ਤੁਸੀਂ ਹਾਲਾਤ ਦੇਖ ਰਹੇ ਹੋਵੋਗੇ ਗੱਡੀਆਂ ਦੇ, ਕਾਰਾਂ ਦੇ ਇੱਧਰ। ਇਹ ਸਾਰੀਆਂ ਗੱਡੀਆਂ ਇਦਾਂ ਦੇ ਢੇਰਾਂ ਦੇ ਢੇਰ, ਬਹੁਤ ਸਾਰੇ ਹਜ਼ਾਰਾਂ ਦੇ ਹਿਸਾਬ ਨਾਲ ਢੇਰਾਂ ਦੇ ਢੇਰ ਖੇਤਾਂ ਦੇ ਵਿੱਚ, ਨਹਿਰਾਂ ਦੇ ਵਿੱਚ ਥਾਂ ਥਾਂ ਤੇ ਗੱਡੀਆਂ ਪਈਆਂ।
ਘੱਟੋ ਘੱਟ ਡੇਢ ਲੱਖ ਦੇ ਲਾਗੇ ਚਾਗੇ ਜਿਹੜੀਆਂ ਉਹ ਗੱਡੀਆਂ ਉਹ ਡੈਮੇਜ ਹੋਈਆਂ।
ਸਪੇਨ ਦੇ ਵਿੱਚ ਜੋ ਆਇਆ ਹੜ੍ਹ, ਹੜ੍ਹ ਦੇ ਨਾਲ ਬਹੁਤ ਲੋਕਾਂ ਦੇ ਘਰ ਜਿਹੜੇ ਤਬਾਹ ਹੋ ਗਏ ਆ, ਬਰਬਾਦ ਹੋ ਗਏ ਆ। ਗੱਡੀਆਂ, ਕਾਰਾਂ, ਗਰਾਜਾਂ, ਐਰਾ ਵਗੈਰਾ ਸਾਰਾ ਕੁਝ ਖਰਾਬ ਹੋ ਚੁੱਕਾ ਆ। ਤੇ ਇਸ ਹਾਲਾਤਾਂ ਦੇ ਵਿੱਚ ਸਿੱਖ ਕੌਮ ਸਪੇਨ ਦੇ ਵਿੱਚ ਸਪੇਨ ਦੇ ਲੋਕਾਂ ਦੇ ਨਾਲ ਜਿੱਥੇ ਕੰਮ ਕਰ ਰਹੀ ਆ ਤੇ ਇਸ ਵੇਲੇ ਗਰਾਊਂਡ ਜ਼ੀਰੋ ਤੇ ਜਿਹੜੀ ਮਦਦ ਕਰ ਰਹੀ ਆ। ਤੁਸੀਂ ਹਾਲਾਤ ਦੇਖ ਰਹੇ ਹੋਵੋਗੇ ਗੱਡੀਆਂ ਦੇ, ਕਾਰਾਂ ਦੇ ਇੱਧਰ। ਇਹ ਸਾਰੀਆਂ ਗੱਡੀਆਂ ਇਦਾਂ ਦੇ ਢੇਰਾਂ ਦੇ ਢੇਰ, ਬਹੁਤ ਸਾਰੇ ਹਜ਼ਾਰਾਂ ਦੇ ਹਿਸਾਬ ਨਾਲ ਢੇਰਾਂ ਦੇ ਢੇਰ ਖੇਤਾਂ ਦੇ ਵਿੱਚ, ਨਹਿਰਾਂ ਦੇ ਵਿੱਚ ਥਾਂ ਥਾਂ ਤੇ ਗੱਡੀਆਂ ਪਈਆਂ। ਲੋਕਾਂ ਦੇ ਘਰਾਂ ਦੇ ਵਿੱਚ ਇੰਨਾ ਇੰਨਾ ਪਾਣੀ, ਲੱਕ ਲੱਕ ਜਿੰਨਾ ਪਾਣੀ ਹਜੇ ਵੀ ਆ ਤੇ ਗਰਾਜ ਜਿਹੜੇ ਆ ਥੱਲੇ ਭਰੇ ਪਏ ਆ। ਮੌਤਾਂ ਕਿੰਨੀਆਂ ਕੁ ਹੋਈਆਂ ਆ, ਇਹ ਜਾਂ ਤਾਂ ਗੌਰਮੈਂਟ ਜਾਣਦੀ ਜਾਂ ਇੱਥੇ ਦਾ ਪ੍ਰਸ਼ਾਸਨ ਜਾਣਦਾ ਆ, ਯਾਨੀ ਕਿ ਕੋਈ ਵੀ ਇੱਕ ਡਾਟਾ ਨਹੀਂ ਦਿੱਤਾ ਜਾ ਰਿਹਾ ਕਿੰਨਾ ਕੁ ਹੋ ਰਿਹਾ। ਪਰ ਲਗਾਤਾਰ ਸਾਡੇ ਵੱਲੋਂ, ਸਾਡੀ ਟੀਮ ਵੱਲੋਂ, ਸਾਰਿਆਂ ਵੱਲੋਂ ਰਲ ਕੇ, ਸਾਰੀ ਸਿੱਖ ਕੌਮ ਵੱਲੋਂ, ਪੂਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਕਰਕੇ ਨੌਜਵਾਨਾਂ ਨੂੰ ਉਤਸ਼ਾਹ ਕੀਤਾ ਜਾ ਰਿਹਾ। ਜਿਹੜੀ ਜ਼ਮੀਨੀ ਪੱਧਰ ਤੇ ਸੇਵਾ ਹੋ ਰਹੀ ਆ, ਉਹ ਸੇਵਾ ਕਰ ਰਹੇ ਆ। ਤੇ Punjabi Lok Channel ਤੋਂ ਅਮਰੀਕ ਸਿੰਘ, ਕੈਮਰਾਮੈਨ ਪ੍ਰਿੰਸ ਦੇ ਨਾਲ, ਵਲੈਂਸੀਆ ਸ਼ਹਿਰ।
ਤਬਾਹੀ ਜਿਹੜੀ ਸਪੇਨ ਦੇ ਵਿੱਚ ਹੋਈ, ਜਿਹੜੀ ਹੜ੍ਹਾਂ ਕਾਰਨ ਤਬਾਹੀ, ਉਹਦਾ ਮੰਜ਼ਰ ਤੁਸੀਂ ਵੇਖ ਸਕਦੇ ਹੋ ਅਤੇ ਹਜ਼ਾਰਾਂ ਹੀ ਹਜ਼ਾਰਾਂ ਹੀ ਗੱਡੀਆਂ ਜਿਹੜੀਆਂ ਇੱਦਾਂ ਡੈਮੇਜ ਹੋਈਆਂ। ਤਕਰੀਬਨ ਗਲੀਆਂ 'ਚ ਜਿਹੜਾ ਚਿੱਕੜ ਹੈ, ਜਿਹੜਾ ਦੁਬਾਰਾ ਬੋਲਾਂ, 'ਚ ਹੋਈ ਤਬਾਹੀ ਦਾ ਤੁਸੀਂ ਮੰਜ਼ਰ ਵੇਖ ਸਕਦੇ ਹੋ, ਕਿਵੇਂ ਗੱਡੀਆਂ ਦੀ ਬਰਬਾਦੀ ਹੋਈ ਆ, ਘਰਾਂ ਦੀ ਬਰਬਾਦੀ ਹੈ, ਸੜਕਾਂ ਦੀ ਬਰਬਾਦੀ ਹੈ। ਘੱਟੋ ਘੱਟ ਡੇਢ ਲੱਖ ਦੇ ਲਾਗੇ ਚਾਗੇ ਜਿਹੜੀਆਂ ਉਹ ਗੱਡੀਆਂ ਉਹ ਡੈਮੇਜ ਹੋਈਆਂ। ਆਹ ਗਲੀਆਂ ਦੇ ਵਿੱਚ ਤੁਸੀਂ ਚਿੱਕੜ ਵੇਖ ਸਕਦੇ ਹੋ ਕਿਵੇਂ ਅਜੇ ਇੱਦਾਂ ਹੀ ਚਿੱਕੜ ਜਿਹੜਾ ਹਰ ਘਰਾਂ 'ਚ, ਗਲੀਆਂ 'ਚ ਇੱਦਾਂ ਹੀ ਆ। ਸੋ ਸਾਡੀ ਤਾਂ ਪੂਰੇ ਯੂਰਪ ਦੇ ਸਿੱਖਾਂ ਨੂੰ ਬੇਨਤੀ ਹੈ ਕਿ ਪੂਰਾ ਯੂਰਪ ਦੇ ਸਿੱਖ ਜਿਹੜੇ ਇੱਕ ਵਾਰੀ ਸਾਰੇ ਵਲੈਂਸੀਆ ਸ਼ਹਿਰ 'ਚ ਆਓ। ਆਪਣੀ ਇੱਕ ਤਾਂ ਸੇਵਾ ਦੇ ਤੌਰ 'ਤੇ ਅਸੀਂ ਵੈਸੇ ਵਲੰਟੀਅਰ ਜਾਣੇ ਜਾਂਦੇ ਹਾਂ ਅਤੇ ਕੋਈ ਹੱਥੀਂ ਸੇਵਾ ਕਰਕੇ ਆਪਣੀ ਸਿੱਖ ਕੌਮ ਦੀ ਜਿਹੜੀ ਦਸਤਾਰ ਹੈ ਅਤੇ ਜਿਹੜਾ ਸਿੱਖ ਕੌਮ ਦਾ ਆਪਣਾ ਸੇਵਾ ਦਾ ਸਿਧਾਂਤ ਹੈ, ਉਹਨੂੰ ਉੱਚਾ ਚੁੱਕ ਸਕੀਏ, ਆਪਣੇ ਕਿਰਦਾਰ ਨੂੰ ਹੋਰ ਨਿਖਾਰ ਸਕੀਏ। ਸੋ ਸਾਰੇ ਹੀ ਯੂਰਪ ਦੇ ਵਸਦੇ ਸਿੱਖਾਂ ਨੂੰ, ਖਾਸ ਕਰਕੇ ਫਰਾਂਸ, ਇਟਲੀ ਅਤੇ ਸਪੇਨ ਦੇ ਸਿੱਖਾਂ ਨੂੰ, ਜਿਹੜੇ ਤਕਰੀਬਨ ਸਪੇਨ ਦੇ ਬਾਰਡਰ ਨੂੰ ਟੱਚ ਕਰਦੇ ਆ, ਸਾਰੇ ਹੀ ਸਿੱਖ ਆਓ। ਸਾਡੀ ਤਾਂ ਬੇਨਤੀ ਹੈ ਕਿ ਸਾਡੀ ਹੈਲਪ ਕਰੋ। ਇਹ ਸਾਡੀ ਸਿੱਖਾਂ ਦੀ ਹੈਲਪ ਹੈ, ਸਾਡੇ ਸਪੇਨ ਵਾਲਿਆਂ ਦੀ ਹੀ ਹੈਲਪ ਆ। ਸੋ ਤੁਸੀਂ ਸਾਰੇ ਮੇਰੇ ਵੀਰ ਆਓ ਅਤੇ ਆਪਾਂ ਸਪੇਨ ਦੇ ਲੋਕਾਂ ਦਾ ਸਾਥ ਦੇ ਕੇ ਆਪਣੇ ਕਿਰਦਾਰ ਨੂੰ ਉੱਚਾ ਕਰੀਏ ਅਤੇ ਇਹਨਾਂ ਵਿਚਾਰਿਆਂ ਨੂੰ ਪਈ ਬਿਪਤਾ ਚੋਂ ਕੱਢੀਏ। ਵੇਖੋ, ਤੁਸੀਂ ਮੰਜ਼ਰ ਦੇਖ ਲਓ, ਤੁਸੀਂ ਆਪ ਹੀ ਸਮਝ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।